Punjab Unique Media ਤੇ ਇਸ ਵੇਲੇ ਦੀ ਵੱਡੀ ਖਬਰ। ਪਿੰਡ ਧੁਆਂਖੇ ਵਿੱਚ ਗੱਦਿਆਂ ਦੀ ਫੈਕਟਰੀ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਅੱਗ ਦੀਆਂ ਉੱਚੀਆਂ ਲਪਟਾਂ ਨੇ ਸਾਰੇ ਇਲਾਕੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ। ਸੂਚਨਾ ਮਿਲਦੇ ਹੀ ਪੁਲਿਸ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕਾਰਵਾਈ ਸ਼ੁਰੂ ਕੀਤੀ ਗਈ। ਹਾਲਾਤਾਂ ਤੇ ਨਿਗਰਾਨੀ ਰੱਖੀ ਜਾ ਰਹੀ ਹੈ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨੀ ਹੈ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਇਰ ਬ੍ਰਿਗੇਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮ ਪੁਲਿਸ ਫੋਰਸਸ ਵਾਲੇ ਵੀ ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਨੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ।
ਅੱਜ ਕੀ ਹਾਦਸਾ ਹੋਇਆ ਜੀ ਜਿਹੜਾ ਇਹ ਹੋਇਆ?
8:30 ਪਟਾਕਾ ਜਿਹਾ ਪਿਆ, ਅੱਗ ਲੱਗੀ ਹੈ।
ਤੇ ਤੁਸੀਂ ਇੱਥੇ ਫੈਕਟਰੀ 'ਚ ਕੰਮ ਕਰਦੇ ਹੋ?
ਹਾਂਜੀ, ਮੈਂ ਸਿਕਿਉਰਿਟੀ ਗਾਰਡ ਹਾਂ।
ਸਿਕਿਉਰਿਟੀ ਗਾਰਡ ਆ। ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਨੌਕਰੀ ਕਰਦੇ ਨੂੰ?
ਮੈਨੂੰ ਹੋ ਗਿਆ 2 ਕੁ ਸਾਲ ਹੋ ਚੱਲੇ।
2 ਸਾਲ ਹੋ ਗਏ। ਤੇ ਹਾਦਸਾ ਕਿੱਦਾਂ ਹੋਇਆ, ਮਾੜਾ ਜਿਹਾ ਸਾਨੂੰ ਜਾਣਕਾਰੀ ਦਿਓ ਜੀ।
ਕੋਈ ਪਤਾ ਨਹੀਂ, ਮੈਂ ਤਾਂ ਗੇਟ ਤੇ ਸੀਗਾ, ਜੇ ਪਟਾਕਾ ਪਿਆ ਵੇ ਮੈਂ ਆਵਾਜ਼ਾਂ ਮਾਰੀਆਂ ਵੀ ਬਾਹਰ ਨਿਕਲੋ, ਅੱਗ ਲੱਗ ਗਈ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਲੜਕਾ ਮੇਰਾ ਅੰਦਰ ਹੈ।
ਅੱਛਾ, ਤੁਹਾਡਾ ਲੜਕਾ ਅੰਦਰ ਆ?
ਹਾਂਜੀ।
ਇਹ ਕਿੱਦਾਂ ਪਤਾ ਲੱਗਾ ਤੁਹਾਨੂੰ ਤੁਹਾਡਾ ਲੜਕਾ ਅੰਦਰ ਆ?
ਆਇਆ ਨਹੀਂ ਜੀ ਬਾਹਰ।
ਤੇ ਇੱਥੇ ਕੰਮ ਕਰਦਾ ਲੜਕਾ ਤੁਹਾਡਾ?
ਹਾਂਜੀ, ਹੋ ਗਿਆ 12 ਕੁ ਦਿਨ।
12 ਕੁ ਦਿਨ। ਕੀ ਕੰਮ ਕਰਦਾ ਜੀ ਇੱਥੇ?
ਲੇਬਰ ਦਾ।
ਲੇਬਰ ਦਾ। ਤੇ ਉਹ ਕਿਹੜੀ ਜਗ੍ਹਾ ਤੇ ਸੀ, ਅੱਗੇ ਸੀ, ਪਿੱਛੇ ਸੀ, ਕਿੱਥੇ ਸੀ ਲੜਕਾ ਤੁਹਾਡਾ ਜਿਹੜਾ ਤੁਹਾਨੂੰ ਪਤਾ ਲੱਗਾ?
ਉੱਪਰ।
ਉੱਪਰ। ਉੱਪਰ ਕੀ ਕੰਮ ਕਰਦਾ ਸੀ?
ਮੁੰਡੇ ਦਾ ਆਦੇ ਰੋਲ ਸੱਟਦਾ ਸੀ।
ਤੇ ਇਹ ਤੁਹਾਨੂੰ ਮਤਲਬ ਕਿ ਪੱਕਾ ਵਾ ਕਿ ਲੜਕਾ ਤੁਹਾਡਾ ਅੰਦਰ ਆ?
ਹਾਂਜੀ, ਹੈ ਨਹੀਂ ਕਿਤੇ ਵੀ, ਮੈਂ ਇੱਧਰ ਵੀ ਦੇਖਾ, ਇੱਧਰ ਵੀ ਦੇਖ।
ਤੇ ਹਾਲੀ ਤੱਕ ਤੁਹਾਡਾ ਕੁਝ ਨਹੀਂ ਪਤਾ ਲੱਗਾ ਲੜਕੇ ਦਾ?
ਨਹੀਂ ਜੀ।
ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ?
ਕੀ ਅਪੀਲ ਕਰਨੀ ਹੈ ਜੀ ਗਰੀਬ ਨੇ।
ਕੋਈ।